ਪ੍ਰਾਈਮ ਏਸ਼ੀਆ ਟੀਵੀ ਤੇ ਤੁਹਾਡਾ ਸਭ ਦਾ ਹੀ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Prime Canada Alberta ਦੀ ਰਾਜਧਾਨੀ ਐਡਮਿੰਟਨ ਤੋਂ। ਮੈਂ Mandeep Pujara ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਲੈ ਕੇ ਪ੍ਰਾਈਮ ਅਲਬਰਟਾ। ਤੇ ਚਲੋ ਵਧਦੇ ਹਾਂ ਪ੍ਰਾਈਮ ਅਲਬਰਟਾ ਦੇ ਅੱਜ ਦੇ ਸਫ਼ਰ ਵੱਲ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਡੋਨਲਡ ਟਰੰਪ ਵੱਲੋਂ ਟੈਰਿਫਸ ਨੂੰ ਲੈ ਕੇ ਗੱਲਬਾਤ ਕੀਤੀ ਗਈ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਦਿਨ ਉਹ ਆਪਣਾ ਸਹੁੰ ਚੁੱਕਣਗੇ, ਨਾਲ ਦੀ ਨਾਲ ਹੀ ਕੈਨੇਡਾ ਅਤੇ ਮੈਕਸੀਕੋ ਦੇ ਉੱਪਰ ਤਕਰੀਬਨ ਪੱਚੀ ਪਰਸੈਂਟ ਟੈਰਿਫ ਉਹ ਲਗਾ ਦੇਣਗੇ, ਜਿਸ ਸੰਬੰਧੀ ਉਹਨਾਂ ਨੇ ਬਹੁਤ ਸਾਰੇ ਕਾਰਨ ਦੱਸੇ ਸਨ। ਉਹਨਾਂ ਨੇ ਕਿਹਾ ਸੀ ਕਿ ਬਾਰਡਰ ਤੋਂ ਬਹੁਤ ਵੱਡੇ ਤਰੀਕੇ ਦੇ ਨਾਲ ਗੈਰ ਕਾਨੂੰਨੀ ਤੌਰ ਦੇ ਉੱਤੇ ਇਮੀਗ੍ਰੈਂਟਸ ਅਮਰੀਕਾ ਦੇ ਵਿੱਚ ਦਾਖਲ ਹੋ ਰਹੇ ਹਨ ਤੇ ਇਹਨਾਂ ਦੋਨਾਂ ਕੰਟਰੀਜ਼ ਨੂੰ ਇਹਨਾਂ ਨੂੰ ਕੰਟਰੋਲ ਕਰਨ ਦੀ ਗੱਲਬਾਤ ਕੀਤੀ ਗਈ ਸੀ ਤੇ ਇਸ ਦੇ ਨਾਲ ਹੀ ਡਰੱਗ ਦੀ ਤਸਕਰੀ ਜੋ ਹੁੰਦੀ ਹੈ ਅਮਰੀਕਾ ਦੇ ਵਿੱਚ, ਉਸ ਦੇ ਸੰਬੰਧੀ ਵੀ ਗੱਲਬਾਤ ਕੀਤੀ ਗਈ ਸੀ। ਤੇ ਕੱਲ੍ਹ ਦੇ ਦਿਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਪੂਰੇ ਕੈਨੇਡਾ ਦੇ ਪ੍ਰੀਮੀਅਰਸ ਦੇ ਨਾਲ ਮੀਟਿੰਗ ਕੀਤੀ ਤੇ ਇਸ ਦੇ ਸੰਬੰਧੀ ਜਵਾਬ ਦੇਣ ਦੀ ਗੱਲਬਾਤ ਕੀਤੀ ਗਈ। ਪਰ ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਜੋ ਪ੍ਰਪੋਜ਼ਡ ਟੈਰਿਫਸ ਲਾਉਣ ਦੀ ਗੱਲ ਕੀਤੀ ਗਈ ਹੈ ਕਿ ਜਦੋਂ ਕੈਨੇਡਾ ਐਕਸਪੋਰਟ ਕਰੇਗਾ ਤੇ ਉਸ ਦੇ ਉੱਪਰ ਵੀ ਟੈਰਿਫਸ ਲਾਏ ਜਾਣਗੇ। ਅਲਬਰਟਾ ਦੇ ਪ੍ਰੀਮੀਅਰ ਨੇ ਸੰਯੁਕਤ ਮੋਰਚੇ ਦੇ ਜੋ ਬਿਆਨ ਹਨ, ਉਹਨਾਂ ਦੇ ਉੱਪਰ ਸਿਗਨੇਚਰ ਕਰਨ ਤੋਂ ਮਨਾ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੇ ਨਾਲ ਫੈਡਰਲ ਸਰਕਾਰ ਦੇ ਨਾਲ ਨਹੀਂ ਚੱਲਣਗੇ, ਕਿਉਂਕਿ ਅਲਬਰਟਾ ਦਾ ਤੇਲ ਅਤੇ ਗੈਸ ਸੈਕਟਰ ਬਹੁਤ ਵੱਡੇ ਤਰੀਕੇ ਦੇ ਨਾਲ ਯੂ ਐਸ ਦੇ ਉੱਪਰ ਡਿਪੈਂਡੈਂਟ ਹੈ, ਕਿਉਂਕਿ ਯੂ ਐਸ ਨੂੰ ਐਕਸਪੋਰਟ ਕੀਤਾ ਜਾਂਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਲਬਰਟਾ ਵਾਸੀਆਂ ਦੇ ਲਈ ਬਹੁਤ ਵੱਡੀਆਂ ਮੁਸੀਬਤਾਂ ਸਾਹਮਣੇ ਆਉਣਗੀਆਂ। ਸੋ ਆਓ ਦੇਖਦੇ ਹਾਂ ਡਿਟੇਲ ਰਿਪੋਰਟ, ਜਿਸ ਵਿੱਚ ਅਲਬਰਟਾ ਪ੍ਰੀਮੀਅਰ ਨੇ ਇਸ ਸੰਬੰਧੀ ਕਿਉਂ ਨਾ ਕੀਤੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀ ਅਲਬਰਟਾ ਵੱਲੋਂ ਲਈ ਜਾਵੇਗੀ। ਅਲਬਰਟਾ ਦੇ ਪ੍ਰੀਮੀਅਰ ਡੈਨੀਅਲ ਸਮਿਥ ਨੇ ਅਮਰੀਕਾ ਦੇ ਚੁਣੇ ਹੋਏ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਕੈਨੇਡੀਅਨ ਸਮਾਨ ਤੇ ਲੱਗਣ ਵਾਲੇ ਸੰਭਾਵਿਤ ਟੈਰਿਫ ਦੇ ਜਵਾਬ ਵਿੱਚ ਪ੍ਰੀਮੀਅਰਾਂ ਅਤੇ ਪ੍ਰਧਾਨ ਮੰਤਰੀ ਦੇ ਸਾਂਝੇ ਬਿਆਨ ਤੇ ਦਸਤਖਤ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਇਹ ਫੈਸਲਾ ਬੁੱਧਵਾਰ ਨੂੰ ਓਟਵਾ ਵਿੱਚ ਪ੍ਰੀਮੀਅਰਾਂ ਦੀ ਮੀਟਿੰਗ ਤੋਂ ਬਾਅਦ ਆਇਆ, ਜਿਸ ਦਾ ਉਦੇਸ਼ ਟੈਰਿਫ ਦੀਆਂ ਧਮਕੀਆਂ ਦੇ ਜਵਾਬ ਵਿੱਚ ਇੱਕ ਸੰਯੁਕਤ ਮੋਰਚਾ ਬਣਾਉਣਾ ਸੀ। ਸਮਿਥ, ਜੋ ਛੁੱਟੀਆਂ ਤੇ ਹੋਣ ਕਾਰਨ ਮੀਟਿੰਗ ਵਿੱਚ ਵਰਚੁਅਲੀ ਸ਼ਾਮਲ ਹੋਏ, ਨੇ ਸਾਈਨ ਨਾ ਕਰਨ ਦਾ ਫੈਸਲਾ ਕੀਤਾ ਅਤੇ ਕਿਹਾ ਕਿ ਅਲਬਰਟਾ ਕਿਸੇ ਵੀ ਰੂਪ ਵਿੱਚ ਉਤਪਾਦਾਂ ਤੇ ਟੈਰਿਫ ਲਾਉਣ ਲਈ ਸਹਿਮਤ ਨਹੀਂ ਹੋਵੇਗਾ। ਸਮਿਥ ਨੇ ਆਪਣੇ ਬਿਆਨ ਵਿੱਚ ਕਿਹਾ ਕਿ ਅਲਬਰਟਾ ਧਮਕੀਆਂ ਵਾਲੇ ਟੈਰਿਫਾਂ ਨਾਲ ਨਜਿੱਠਣ ਲਈ ਸੰਘੀ ਸਰਕਾਰ ਦੀ ਯੋਜਨਾ ਦਾ ਪੂਰਾ ਸਮਰਥਨ ਨਹੀਂ ਕਰ ਸਕੇਗਾ। ਅਸੀਂ ਆਪਣੇ ਲੋਕਾਂ ਦੀ ਰੋਜ਼ੀ ਰੋਟੀ ਦੀ ਰੱਖਿਆ ਕਰਨ ਲਈ ਜੋ ਵੀ ਕਾਰਵਾਈਆਂ ਦੀ ਲੋੜ ਹੋਵੇਗੀ, ਉਹ ਕਰਾਂਗੇ। ਸਮਿਥ ਨੇ ਇਸ ਹਫ਼ਤੇ ਦੇ ਅੰਤ ਵਿੱਚ ਡੋਨਲਡ ਟਰੰਪ ਨਾਲ ਮੁਲਾਕਾਤ ਕੀਤੀ ਸੀ, ਜਿਸ ਵਿੱਚ ਅਲਬਰਟਾ ਦੇ ਤੇਲ ਅਤੇ ਗੈਸ ਨਿਰਯਾਤ ਸਮੇਤ ਸਾਰੇ ਕੈਨੇਡੀਅਨ ਵਸਤਾਂ ਤੇ ਟਰੰਪ ਦੇ ਪੱਚੀ ਫੀਸਦੀ ਟੈਰਿਫ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਸੀ। ਸਮਿਥ ਨੇ ਅਗਲੇ ਹਫ਼ਤੇ ਟਰੰਪ ਦੇ ਸਹੁੰ ਚੁੱਕ ਸਮਾਗਮ ਦੇ ਉਦਘਾਟਨ ਲਈ ਵਾਸ਼ਿੰਗਟਨ ਜਾਣ ਦੀ ਯੋਜਨਾ ਵੀ ਬਣਾਈ ਹੈ ਅਤੇ ਕਿਹਾ ਹੈ ਕਿ ਉਹ ਕੈਨੇਡੀਅਨ ਉਤਪਾਦਾਂ ਤੇ ਟੈਰਿਫ ਖਿਲਾਫ ਕੇਸ ਬਣਾਉਣ ਅਤੇ ਵਪਾਰ ਨੂੰ ਮਜ਼ਬੂਤ ਕਰਨ ਲਈ ਆਉਣ ਵਾਲੇ ਮਹੀਨਿਆਂ ਵਿੱਚ ਕਈ ਹੋਰ ਕਈ ਵਾਰ ਅਮਰੀਕਾ ਦਾ ਦੌਰਾ ਕਰਨ ਦੀ ਯੋਜਨਾ ਬਣਾ ਰਹੇ ਹਨ। ਸਮਿਥ ਦੇ ਬਿਆਨ ਤੇ ਕੌਂਸਲ ਆਫ ਫੈਡਰੇਸ਼ਨ ਦੇ ਚੇਅਰਮੈਨ ਅਤੇ ਓਂਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਕਿਹਾ ਕਿ ਉਹ ਅਲਬਰਟਾ ਦੀ ਊਰਜਾ ਦੀ ਸੁਰੱਖਿਆ ਲਈ ਉਸ ਦੀ ਲੋੜ ਦਾ ਸਨਮਾਨ ਕਰਦੇ ਹਨ, ਪਰ ਕਹਿ ਰਹੇ ਹਨ ਕਿ ਦੇਸ਼ ਪਹਿਲਾਂ ਆਉਂਦਾ ਹੈ।
ਫੋਰਡ ਨੇ ਕਿਹਾ, ਕੈਨੇਡਾ ਇੱਕ ਪ੍ਰਾਇਓਰਟੀ ਹੈ ਅਤੇ ਮੈਂ ਇੱਕ ਜਾਂ ਦੂਜੇ ਸੈਕਟਰ ਨੂੰ ਖਤਰੇ ਵਿੱਚ ਪਾਉਣ ਵਿੱਚ ਵਿਸ਼ਵਾਸ ਨਹੀਂ ਕਰਦਾ। ਇਸ ਸਮੇਂ ਇਕਜੁੱਟ ਹੋਣ ਦੀ ਲੋੜ ਹੈ। ਫੋਰਡ ਨੇ ਬੁੱਧਵਾਰ ਸਵੇਰੇ ਮੀਟਿੰਗ ਵਿੱਚ ਦਾਖਲ ਹੋਣ ਸਮੇਂ "Canada is not for sale" ਵਾਲੀ ਬੇਸਬਾਲ ਕੈਪ ਪਹਿਨੀ ਸੀ ਅਤੇ ਚੇਤਾਵਨੀ ਦਿੱਤੀ ਕਿ ਟੈਰਿਫ ਸਾਰੇ ਕੈਨੇਡੀਅਨਾਂ ਨੂੰ ਪ੍ਰਭਾਵਿਤ ਕਰਨਗੇ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਕਿ ਟਰੰਪ ਨੇ ਆਪਣੀਆਂ ਧਮਕੀਆਂ ਵਿੱਚ ਖਾਸ ਤੌਰ ਤੇ ਅੰਟੈਰੀਓ ਦੇ ਆਟੋ ਸੈਕਟਰ ਨੂੰ ਨਿਸ਼ਾਨਾ ਬਣਾਇਆ ਹੈ, ਨਾ ਕਿ ਅਲਬਰਟਾ ਦੇ ਊਰਜਾ ਖੇਤਰ ਨੂੰ। ਟਰੰਪ ਨੇ ਸੋਮਵਾਰ ਨੂੰ ਅਹੁਦਾ ਸੰਭਾਲਣ ਤੋਂ ਬਾਅਦ ਟੈਰਿਫ ਦਾ ਵਾਅਦਾ ਕੀਤਾ ਹੈ ਅਤੇ ਫੈਡਰਲ ਸਰਕਾਰ ਅਜੇ ਤੱਕ ਪੂਰੇ ਜਵਾਬ ਦੇ ਵੇਰਵੇ ਜਾਰੀ ਨਹੀਂ ਕਰ ਸਕੀ ਹੈ। ਅਧਿਕਾਰੀਆਂ ਨੇ ਕਿਹਾ ਕਿ ਉਹ ਇੰਤਜ਼ਾਰ ਕਰ ਰਹੇ ਹਨ ਕਿ ਟਰੰਪ ਅਹੁਦਾ ਸੰਭਾਲਣ ਤੋਂ ਬਾਅਦ ਕੀ ਕਰਦੇ ਹਨ। ਨਾਨ ਪ੍ਰੋਫਿਟ ਸੰਸਥਾਵਾਂ, ਗੈਰ ਮੁਨਾਫਾ ਸੰਸਥਾਵਾਂ ਦਾ ਅਲਬਰਟਾ ਦੀ ਬਿਲਡਿੰਗ ਦੇ ਵਿੱਚ ਬਹੁਤ ਵੱਡਾ ਯੋਗਦਾਨ ਰਿਹਾ ਹੈ ਤੇ ਹੁਣ ਇਸੇ ਯੋਗਦਾਨ ਨੂੰ ਸਾਹਮਣੇ ਰੱਖ ਕੇ ਅਲਬਰਟਾ ਦੀ ਸਰਕਾਰ ਵੱਲੋਂ ਬਹੁਤ ਵੱਡੇ ਤਰੀਕੇ ਦੀ ਫੰਡਿੰਗ ਕੀਤੀ ਜਾ ਰਹੀ ਹੈ। ਤਕਰੀਬਨ ਬਾਰਾਂ ਮਿਲੀਅਨ ਡਾਲਰ ਦੇ ਫੰਡ ਜੋ ਹਨ, ਉਹ ਅਲਬਰਟਾ ਦੇ ਨਾਨ ਪ੍ਰੋਫਿਟਸ ਨੂੰ ਕਲਾ ਅਤੇ ਕਲਚਰ ਦੇ ਖੇਤਰ ਨੂੰ ਪ੍ਰਮੋਟ ਕਰਨ ਦੇ ਲਈ ਦਿੱਤੇ ਜਾ ਰਹੇ ਹਨ, ਜੋ ਕਿ ਤਕਰੀਬਨ ਦੋ ਸੌ ਛੱਬੀ ਨਾਨ ਪ੍ਰੋਫਿਟਸ ਨੂੰ ਦਿੱਤੇ ਜਾਣਗੇ। ਸਾਡੀ ਕਮਿਊਨਿਟੀ ਦੇ ਵਿੱਚ ਵੀ ਕਲਚਰ ਨੂੰ ਪ੍ਰਮੋਟ ਕਰਨ ਦੇ ਲਈ ਬਹੁਤ ਸਾਰੀਆਂ ਆਰਗੇਨਾਈਜੇਸ਼ਨਸ ਚੱਲ ਰਹੀਆਂ ਹਨ ਤੇ ਬਹੁਤ ਵੱਡੇ ਤਰੀਕੇ ਦੇ ਨਾਲ ਉਹ ਫੰਡਸ ਦੇ ਉੱਪਰ ਡਿਪੈਂਡ ਕਰਦੀਆਂ ਹੁੰਦੀਆਂ ਹਨ ਤੇ ਇਸ ਤਰ੍ਹਾਂ ਦੀ ਫੰਡਿੰਗ ਉਹਨਾਂ ਨੂੰ ਵੀ ਮਦਦ ਕਰ ਸਕਦੀ ਹੈ। ਉਹ ਸਰਕਾਰ ਨੂੰ ਅਪਲਾਈ ਕਰ ਸਕਦੇ ਹਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕੰਮ ਉਹ ਕਰ ਸਕਣਗੇ। ਅਲਬਰਟਾ ਦੀ ਸਰਕਾਰ ਨੇ ਕਮਿਊਨਿਟੀ ਸਪੇਸ ਅਤੇ ਸੇਵਾਵਾਂ ਦੀ ਵਿਕਾਸ ਵਿੱਚ ਮਦਦ ਕਰਨ ਲਈ ਦੋ ਸੌ ਛੱਬੀ ਨਾਨ ਪ੍ਰੋਫਿਟ ਸੰਸਥਾਵਾਂ ਨੂੰ ਗਿਆਰਾਂ ਪੁਆਇੰਟ ਸੱਤ ਮਿਲੀਅਨ ਡਾਲਰ ਦੀ ਫੰਡਿੰਗ ਦੇਣ ਦਾ ਐਲਾਨ ਕੀਤਾ ਹੈ। ਕਮਿਊਨਿਟੀ ਫੈਸਿਲਿਟੀ ਐਨਹਾਂਸਮੈਂਟ ਪ੍ਰੋਗਰਾਮ ਅਤੇ ਕਮਿਊਨਿਟੀ ਇਨੀਸ਼ੀਏਟਿਵ ਪ੍ਰੋਗਰਾਮ ਰਾਹੀਂ ਇਹ ਫੰਡਿੰਗ ਅਲਬਰਟਾ ਭਰ ਵਿੱਚ ਸੈਂਕੜੇ ਨਾਨ ਪ੍ਰੋਫਿਟ ਸੰਸਥਾਵਾਂ ਦੀ ਮਦਦ ਕਰਦੀ ਹੈ। ਇਹ ਦੋ ਪ੍ਰੋਗਰਾਮ ਸੈਂਕੜੇ ਪ੍ਰੋਜੈਕਟਾਂ ਦਾ ਸਮਰਥਨ ਪ੍ਰਦਾਨ ਕਰਦੇ ਹਨ, ਜਿਵੇਂ ਕਿ ਕਮਿਊਨਿਟੀ ਪਾਰਕਾਂ ਵਿੱਚ ਸੁਧਾਰ, ਅਜਾਇਬ ਘਰ ਪ੍ਰਦਰਸ਼ਨੀਆਂ, ਕਲਾ ਕੇਂਦਰਾਂ ਦੀ ਪ੍ਰੋਗਰਾਮਿੰਗ, ਸੰਗੀਤ ਅਤੇ ਸੱਭਿਆਚਾਰਕ ਤਿਉਹਾਰ, ਸਥਾਨਕ ਵਿਰਾਸਤੀ ਪ੍ਰੋ ਸਮਾਗਮ ਅਤੇ ਸਮਾਜਿਕ ਪ੍ਰੋਗਰਾਮ ਜੋ ਅਲਬਰਟਾ ਵਾਸੀਆਂ ਦੀ ਜ਼ਿੰਦਗੀ ਵਿੱਚ ਸੁਧਾਰ ਕਰਦੇ ਹਨ। ਫੰਡਿੰਗ ਦੇ ਇਸ ਨਵੇਂ ਦੌਰ ਰਾਹੀਂ ਅਲਬਰਟਾ ਦੀ ਸਰਕਾਰ ਦੋ ਸੌ ਛੱਬੀ ਗੈਰ ਮੁਨਾਫਾ ਸੰਸਥਾਵਾਂ ਵਿੱਚ ਅਰਥਪੂਰਨ ਪ੍ਰਭਾਵ ਪਾਉਣ ਵਿੱਚ ਮਦਦ ਕਰ ਰਹੀ ਹੈ। ਕਲਾ, ਸੱਭਿਆਚਾਰ ਅਤੇ ਔਰਤਾਂ ਦੀ ਸਥਿਤੀ ਬਾਰੇ ਮੰਤਰੀ ਤਾਨਿਆ ਫਿਰ ਨੇ ਕਿਹਾ, ਅਸੀਂ ਆਪਣੇ ਗੈਰ ਮੁਨਾਫਾ ਖੇਤਰ ਨੂੰ ਮਜ਼ਬੂਤ ਕਰ ਰਹੇ ਹਾਂ ਤਾਂ ਜੋ ਕਮਿਊਨਿਟੀ ਸਪੇਸ ਅਤੇ ਭਾਵਨਾ ਨੂੰ ਬਿਹਤਰ ਬਣਾਇਆ ਜਾ ਸਕੇ, ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਅਲਬਰਟਾ ਰਹਿਣ, ਕੰਮ ਕਰਨ ਅਤੇ ਪਰਿਵਾਰ ਪਾਲਣ ਲਈ ਸਭ ਤੋਂ ਵਧੀਆ ਸੂਬਾ ਬਣਿਆ ਰਹੇ।
Talk about how Alberta's government is keeping its commitment to support nonprofits and communities strong across our province. Our community grants are helping nonprofits create valuable community spaces, experiences, and services for Albertans that make this province the best place to call home. This includes our Community Facility Enhancement and Community Initiatives programs, which improve the lives of Albertans, create jobs, and generate local investment across Alberta.
Alberta ਦੀ ਸਰਕਾਰ ਕਮਿਊਨਿਟੀ ਇਨੀਸ਼ੀਏਟਿਵ ਪ੍ਰੋਗਰਾਮ ਰਾਹੀਂ ਅੱਸੀ ਨਾਨ ਪ੍ਰੋਫਿਟ ਸੰਸਥਾਵਾਂ ਲਈ ਦੋ ਪੁਆਇੰਟ ਅੱਠ ਮਿਲੀਅਨ ਡਾਲਰ ਦੀ ਫੰਡਿੰਗ ਦਾ ਨਿਵੇਸ਼ ਕਰ ਰਹੀ ਹੈ।
ਉਦਾਹਰਨ ਵਜੋਂ, ਕੈਲਗਰੀ ਹਿਊਮਨ ਸੁਸਾਇਟੀ ਨੂੰ ਟੈਕਨੋਲੋਜੀ ਅਪਗ੍ਰੇਡਾਂ ਵਿੱਚ ਸਹਾਇਤਾ ਲਈ ਪੰਜਾਹ ਹਜ਼ਾਰ ਡਾਲਰ ਮਿਲ ਰਿਹਾ ਹੈ। ਵੈਸਟਰਨ ਮੈਕਟ੍ਰੋਨਿਕਸ ਐਸੋਸੀਏਸ਼ਨ ਕੈਲਗਰੀ ਵਿੱਚ ਸੱਤ ਤੋਂ ਨੌਂ ਫਰਵਰੀ ਦੋ ਹਜ਼ਾਰ ਪੱਚੀ ਤੱਕ ਹੋਣ ਵਾਲੇ ਮੇਚਾ ਮੁਹਿੰਮ ਇਵੈਂਟ ਲਈ ਪੈਂਤੀ ਹਜ਼ਾਰ ਡਾਲਰ ਪ੍ਰਾਪਤ ਕਰ ਰਹੀ ਹੈ, ਜੋ ਨੌਜਵਾਨ ਅਲਬਰਟਨਾਂ ਨੂੰ ਉੱਚ ਕੈਲੀਬਰ ਰੋਬੋਟਿਕਸ ਟੂਰਨਾਮੈਂਟ ਵਿੱਚ ਹਿੱਸਾ ਲੈਣ ਦਾ ਮੌਕਾ ਦਿੰਦਾ ਹੈ ਅਤੇ ਵਿਸ਼ਵ ਚੈਂਪੀਅਨ ਲਈ ਕੁਆਲੀਫਾਇਰ ਹੈ।
I want to encourage everyone to help support your local nonprofit or cause at our Alberta crowdfunding platform at crowdfunding alberta dot c a. Thank you.
ਇਸ ਫੰਡਿੰਗ ਰਾਹੀਂ ਅਲਬਰਟਾ ਦੀ ਸਰਕਾਰ ਕਮਿਊਨਿਟੀ ਫੈਸਿਲਿਟੀ ਐਨਹਾਂਸਮੈਂਟ ਪ੍ਰੋਗਰਾਮ ਰਾਹੀਂ ਅੱਠ ਪੁਆਇੰਟ ਨੌਂ ਮਿਲੀਅਨ ਡਾਲਰ ਦੇ ਨਾਲ ਇੱਕ ਸੌ ਛਿਆਲੀ ਪਬਲਿਕ ਵਰਤੋਂ ਦੀਆਂ ਸਹੂਲਤਾਂ ਨੂੰ ਅਪਗ੍ਰੇਡ ਕਰਨ ਜਾਂ ਨਵੇਂ ਬਣਾਉਣ ਵਿੱਚ ਵੀ ਮਦਦ ਕਰ ਰਹੀ ਹੈ। ਇਹ ਦੋ ਪ੍ਰੋਗਰਾਮਾਂ ਰਾਹੀਂ ਫੰਡਿੰਗ ਅਲਬਰਟਾ ਦੀ ਸਰਕਾਰ ਦੇ ਇੱਕ ਸੌ ਤੀਹ ਮਿਲੀਅਨ ਡਾਲਰ ਦੇ ਸਮੁੱਚੇ ਨਿਵੇਸ਼ ਦਾ ਹਿੱਸਾ ਹੈ, ਜੋ ਗੈਰ ਮੁਨਾਫਾ ਸੰਸਥਾਵਾਂ ਅਤੇ ਕਮਿਊਨਿਟੀ ਦੇ ਪ੍ਰੋਗਰਾਮਾਂ ਦਾ ਸਮਰਥਨ ਕਰਦਾ ਹੈ। ਇਸ ਵਿੱਤੀ ਸਾਲ ਵਿੱਚ ਅਲਬਰਟਾ ਸਰਕਾਰ ਨੇ ਚਾਰ ਸੌ ਚੁਹੱਤਰ ਗ੍ਰਾਂਟਾਂ ਰਾਹੀਂ ਚੌਵੀ ਮਿਲੀਅਨ ਡਾਲਰ ਤੋਂ ਵੱਧ ਦੀ ਫੰਡਿੰਗ ਵੰਡ ਦਿੱਤੀ ਹੈ, ਜਿਸ ਵਿੱਚੋਂ ਲਗਭਗ ਅੱਧੀ ਫੰਡਿੰਗ ਪੇਂਡੂ ਭਾਈਚਾਰਿਆਂ ਨੂੰ ਦਿੱਤੀ ਜਾ ਰਹੀ ਹੈ। ਤੇ ਹੁਣ ਗੱਲਬਾਤ ਕਰਦੇ ਹਾਂ ਅਲਬਰਟਾ ਦੇ ਵਿੱਚ ਇੰਟਰਸੈਕਸ਼ਨ ਤੇ ਹੋਣ ਵਾਲੇ ਕੋਲੀਜਨ ਦੀਆਂ, ਜਿਸ ਦੇ ਵਿੱਚ ਬਹੁਤ ਵੱਡੇ ਤਰੀਕੇ ਦੇ ਨਾਲ ਲੋਕਾਂ ਦੀ ਮੌਤ ਹੋ ਜਾਂਦੀ ਹੈ, ਇੰਜਰੀਜ਼ ਹੁੰਦੀਆਂ ਹਨ ਤੇ ਬਹੁਤ ਹੀ ਜਾਨ ਤੇ ਮਾਲ ਦਾ ਨੁਕਸਾਨ ਹੁੰਦਾ ਹੈ। ਇਸ ਸੰਬੰਧੀ ਹੁਣ ਅਲਬਰਟਾ ਸਰਕਾਰ ਵੱਲੋਂ ਕੁਝ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ ਕਿ ਸਰਦੀਆਂ ਦਾ ਮੌਸਮ ਚੱਲ ਰਿਹਾ ਹੈ, ਇੰਟਰਸੈਕਸ਼ਨ ਦੇ ਉੱਪਰ ਤਿਲਕਣ ਹੋ ਜਾਂਦੀ ਹੈ, ਗੱਡੀਆਂ ਸਟਾਪ ਨਹੀਂ ਹੁੰਦੀਆਂ। ਬਹੁਤ ਵੱਡੇ ਤਰੀਕੇ ਦੇ ਨਾਲ ਕਈ ਵਾਰੀ ਲੋਕ ਸਟਾਪ ਸਾਈਨ ਦੀ ਵਾਇਲੇਸ਼ਨ ਕਰਦੇ ਹਨ, ਰੋਕਦੇ ਨਹੀਂ ਹਨ, ਜਿਸ ਦੇ ਕਰਕੇ ਬਹੁਤ ਕੋਲੀਜਨ ਹੋ ਜਾਂਦੇ ਹਨ ਤੇ ਜਾਨ ਵੀ ਚਲੀ ਜਾਂਦੀ ਹੈ ਲੋਕਾਂ ਦੀ। ਇਸ ਸੰਬੰਧੀ ਕੁਝ ਸੁਝਾਅ ਦਿੱਤੇ ਗਏ ਹਨ। ਆਓ ਦੇਖਦੇ ਹਾਂ ਇਹ ਸਪੈਸ਼ਲ ਰਿਪੋਰਟ ਜਿਸ ਵਿੱਚ ਸੁਝਾਅ ਦਿੱਤੇ ਜਾ ਰਹੇ ਹਨ ਕਿਸ ਤਰ੍ਹਾਂ ਤੁਸੀਂ ਗੱਡੀ ਨੂੰ ਸੇਫ ਤਰੀਕੇ ਨਾਲ ਚਲਾ ਸਕਦੇ ਹੋ ਤੇ ਆਪਣੀ ਅਤੇ ਲੋਕਾਂ ਦੀ ਸੁਰੱਖਿਆ ਯਕੀਨੀ ਬਣਾ ਸਕਦੇ ਹੋ। ਅਲਬਰਟਾ ਸੂਬੇ ਵਿੱਚ ਨਵੇਂ ਸਾਲ ਵਿੱਚ ਚੌਰਾਹਾਂ ਤੇ ਟੱਕਰਾਂ ਦੀ ਗਿਣਤੀ ਵੱਧ ਗਈ ਹੈ, ਜਿਸ ਦਾ ਮੁੱਖ ਕਾਰਨ ਸਰਦੀ ਵਿੱਚ ਸੜਕਾਂ ਤੇ ਤਿਲਕਣ ਅਤੇ ਘੱਟ ਰੌਸ਼ਨੀ ਹੈ। ਅਲਬਰਟਾ ਵਿੱਚ ਹਰ ਚੌਥੀ ਟੱਕਰ ਚੌਰਾਹੇ ਤੇ ਹੁੰਦੀ ਹੈ, ਜਿਸ ਨਾਲ ਹਜ਼ਾਰਾਂ ਇੰਜਰੀਆਂ ਅਤੇ ਮੌਤਾਂ ਹੁੰਦੀਆਂ ਹਨ ਅਤੇ ਸਾਲਾਨਾ ਲੱਖਾਂ ਡਾਲਰਾਂ ਦਾ ਨੁਕਸਾਨ ਵੀ ਹੁੰਦਾ ਹੈ। ਇੰਟਰਸੈਕਸ਼ਨਸ ਤੇ ਪੈਦਲ ਯਾਤਰੀਆਂ, ਸਾਈਕਲਾਂ ਅਤੇ ਵਾਹਨ ਸਵਾਰੀਆਂ ਦੇ ਇਕੱਠੇ ਆਉਣ ਨਾਲ ਟੱਕਰਾਂ ਦਾ ਖਤਰਾ ਵੱਧ ਜਾਂਦਾ ਹੈ, ਕਿਉਂਕਿ ਇਹ ਲੋਕ ਵੱਖ-ਵੱਖ ਗਤੀ ਨਾਲ ਸੜਕਾਂ ਤੇ ਆਉਂਦੇ ਹਨ। ਬਹੁਤੀਆਂ ਟੱਕਰਾਂ ਨੂੰ ਬਚਾਇਆ ਜਾ ਸਕਦਾ ਹੈ ਜੇ ਡਰਾਈਵਰ ਸਾਵਧਾਨ ਰਹਿੰਦੇ ਹੋਏ ਜ਼ਰੂਰੀ ਨਿਯਮਾਂ ਦੀ ਪਾਲਣਾ ਕਰਨ। ਚੌਰਾਹਾ ਸੁਰੱਖਿਆ ਲਈ ਕੁਝ ਜ਼ਰੂਰੀ ਸਲਾਹਾਂ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਹਨ। ਜਦੋਂ ਵੀ ਤੁਸੀਂ ਇੱਕ ਚੌਰਾਹੇ ਜਾਂ ਕ੍ਰਾਸਵਾਕ ਨੂੰ ਪਾਰ ਕਰ ਰਹੇ ਹੋ ਤਾਂ ਪੈਦਲ ਯਾਤਰੀਆਂ ਤੇ ਸਾਈਕਲ ਵਾਲੇ ਸੜਕ ਤੇ ਚੱਲ ਰਹੇ ਲੋਕਾਂ ਲਈ ਸਾਵਧਾਨ ਰਹੋ। ਬਜ਼ੁਰਗ ਪੈਦਲ ਯਾਤਰੀਆਂ ਨੂੰ ਰਸਤਾ ਪਾਰ ਕਰਨ ਲਈ ਹੋਰ ਵੱਧ ਸਮਾਂ ਦੀ ਲੋੜ ਹੋ ਸਕਦੀ ਹੈ, ਇਸ ਲਈ ਉਹਨਾਂ ਦਾ ਇੰਤਜ਼ਾਰ ਕਰੋ। ਜੇਕਰ ਕੋਈ ਪੈਦਲ ਯਾਤਰੀ ਗੈਰ ਚਿੰਨ੍ਹਿਤ ਇੰਟਰਸੈਕਸ਼ਨ ਜਾਂ ਸਟਾਪ ਸਾਈਨ ਤੇ ਰਸਤਾ ਪਾਰ ਕਰਦਾ ਹੈ ਤਾਂ ਉਸ ਨੂੰ ਹਮੇਸ਼ਾ ਤਰਜੀਹ ਦੇਵੋ। ਜੇ ਤੁਸੀਂ ਆਪਣੇ ਸਾਹਮਣੇ ਵਾਹਨ ਦੇ ਪਹੀਏ ਨਹੀਂ ਦੇਖ ਸਕਦੇ ਹੋ ਤਾਂ ਇਹ ਸੰਕੇਤ ਹੈ ਕਿ ਤੁਸੀਂ ਬਹੁਤ ਨੇੜੇ ਰੁਕੇ ਹੋ। ਇੱਥੇ ਦੱਸਣਯੋਗ ਹੈ ਕਿ ਅਲਬਰਟਾ ਵਿੱਚ ਹਰ ਸਾਲ ਔਸਤ ਬਤਾਲੀ ਲੋਕਾਂ ਦੀ ਮੌਤ ਅਤੇ ਅੱਠ ਸੌ ਤੋਂ ਵੱਧ ਗੰਭੀਰ ਇੰਜਰੀਆਂ ਇੰਟਰਸੈਕਸ਼ਨ ਤੇ ਟੱਕਰਾਂ ਕਾਰਨ ਹੁੰਦੀਆਂ ਹਨ। ਅਲਬਰਟਾ ਵਿੱਚ ਹੋਣ ਵਾਲੀਆਂ ਜ਼ਿਆਦਾਤਰ ਟੱਕਰਾਂ, ਜੋ ਕਿ ਨੱਬੇ ਪ੍ਰਤੀਸ਼ਤ ਹਨ, ਸਿਰਫ ਵਾਹਨ ਦੇ ਨੁਕਸਾਨ ਵਾਲੀਆਂ ਹੁੰਦੀਆਂ ਹਨ। ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਬਾਈ ਤੱਕ ਇੰਟਰਸੈਕਸ਼ਨ ਤੇ ਹੋਣ ਵਾਲੀਆਂ ਟੱਕਰਾਂ ਵਿੱਚੋਂ ਛਿਆਨਵੇਂ ਪੁਆਇੰਟ ਤਿੰਨ ਪ੍ਰਤੀਸ਼ਤ ਸ਼ਹਿਰੀ ਇਲਾਕਿਆਂ ਵਿੱਚ ਹੋਈਆਂ ਸਨ। ਅਲਬਰਟਾ ਵਿੱਚ ਅੱਸੀ ਪ੍ਰਤੀਸ਼ਤ ਟੱਕਰਾਂ ਵਿੱਚ ਡਰਾਈਵਰ ਦੀ ਗਲਤੀ ਹੁੰਦੀ ਹੈ।
ਅਲਬਰਟਾ ਵਿੱਚ ਸਟਾਪ ਸਾਈਨ ਤੇ ਨਾ ਰੁਕਣ ਤੇ ਚਾਰ ਸੌ ਪੰਜ ਡਾਲਰ ਦਾ ਜੁਰਮਾਨਾ ਤੇ ਤਿੰਨ ਡੀਮੈਰਿਟ ਪੁਆਇੰਟ ਮਿਲ ਸਕਦੇ ਹਨ। ਆਪਣੀ ਜ਼ਿੰਦਗੀ ਅਤੇ ਦੂਸਰਿਆਂ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ ਹਰ ਡਰਾਈਵਰ ਨੂੰ ਇੰਟਰਸੈਕਸ਼ਨ ਤੇ ਸਾਵਧਾਨ ਰਹਿਣਾ ਚਾਹੀਦਾ ਅਤੇ ਸੁਰੱਖਿਆ ਨਿਯਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਕੈਲਗਰੀ ਦੇ ਵਿੱਚ ਇੱਕ ਘਟਨਾ ਸਾਹਮਣੇ ਆਈ ਹੈ, ਜਿਸ ਦੇ ਵਿੱਚ ਡਰਾਈਵਰ ਵੱਲੋਂ ਸਟਾਪ ਸਾਈਨ ਤੇ ਨਾ ਰੁਕਣ ਦੇ ਕਰਕੇ ਇੱਕ ਲੜਕੀ ਨੂੰ ਟੱਕਰ ਮਾਰ ਦਿੱਤੀ ਗਈ, ਜਿਸ ਦੀ ਉਮਰ ਸਤਾਰਾਂ ਸਾਲ ਸੀ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਸਟਾਪ ਸਾਈਨ ਵਾਇਲੇਸ਼ਨ ਦੇ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਹਨ, ਜਿਸ ਦੇ ਵਿੱਚ ਬਹੁਤ ਵੱਡੇ ਤਰੀਕੇ ਨਾਲ ਲੋਕਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈਂਦਾ ਹੈ। ਬੁੱਧਵਾਰ ਦੁਪਹਿਰ ਨੂੰ ਕੈਲਗਰੀ ਨਾਰਥ ਈਸਟ ਇੰਟਰਸੈਕਸ਼ਨ ਤੇ ਇੱਕ ਸਤਾਰਾਂ ਸਾਲਾ ਲੜਕੀ ਦੀ ਵਾਹਨ ਨਾਲ ਟੱਕਰ ਹੋਣ ਕਾਰਨ ਮੌਤ ਹੋ ਗਈ। ਪੁਲਿਸ ਦੇ ਮੁਤਾਬਕ ਅਧਿਕਾਰੀਆਂ ਨੂੰ ਛੱਬੀ ਐਵਨਿਊ ਨਾਰਥ ਈਸਟ ਅਤੇ ਰੰਡਲ ਹਾਰਨ ਡਰਾਈਵ ਤੇ ਦੁਪਹਿਰ ਇੱਕ ਵੱਜ ਕੇ ਪੰਤਾਲੀ ਮਿੰਟ ਦੇ ਕਰੀਬ ਪੈਦਲ ਯਾਤਰੀ ਨਾਲ ਹਾਦਸੇ ਦੀ ਸੂਚਨਾ ਮਿਲੀ। ਜਾਂਚ ਕਰਨ ਵਾਲੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਇੱਕ ਪਝੱਤਰ ਸਾਲਾ ਔਰਤ ਆਪਣੀ ਗ੍ਰੇ ਦੋ ਹਜ਼ਾਰ ਉੱਨੀ ਫੋਰਡ ਇਕੋਸਪੋਰਟ ਗੱਡੀ ਨਾਲ ਰੰਡਲ ਹਾਰਨ ਡਰਾਈਵ ਨਾਰਥ ਈਸਟ ਤੇ ਦੱਖਣ ਵੱਲ ਜਾ ਰਹੀ ਸੀ, ਜਦੋਂ ਇੱਕ ਲੜਕੀ ਇੱਕ ਕ੍ਰਾਸਵਾਕ ਤੇ ਸੜਕ ਪਾਰ ਕਰ ਰਹੀ ਸੀ। ਪੁਲਿਸ ਦੇ ਅਨੁਸਾਰ ਡਰਾਈਵਰ ਸਟਾਪ ਸਾਈਨ ਤੇ ਨਹੀਂ ਰੁਕੀ ਅਤੇ ਉਸਨੇ ਲੜਕੀ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਲੜਕੀ ਕਾਰ ਦੇ ਹੇਠਾਂ ਫਸ ਗਈ। ਕੈਲਗਰੀ ਫਾਇਰ ਡਿਪਾਰਟਮੈਂਟ ਨੇ ਲੜਕੀ ਨੂੰ ਗੱਡੀ ਦੇ ਹੇਠੋਂ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਅਫਸੋਸ ਹੈ ਕਿ ਉਸ ਅਸਫਲ ਰਹੇ। ਉਸ ਨੂੰ ਗੰਭੀਰ ਸੱਟਾਂ ਲੱਗੀਆਂ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ। ਡਰਾਈਵਰ ਨੂੰ ਕੋਈ ਸੱਟ ਨਹੀਂ ਆਈ ਤੇ ਉਹ ਮੌਕੇ ਤੇ ਹੀ ਰਹੀ। ਪੁਲਿਸ ਦੇ ਅਨੁਸਾਰ ਸਪੀਡ ਅਤੇ ਅਲਕੋਹਲ ਨੂੰ ਟੱਕਰ ਵਿੱਚ ਕਾਰਕ ਨਹੀਂ ਮੰਨਿਆ ਜਾ ਰਿਹਾ ਹੈ। ਇਸ ਸਮੇਂ ਪੁਲਿਸ ਇੱਕ ਸੰਭਾਵੀ ਕਾਰਨ ਵਜੋਂ ਸਟਾਪ ਸਾਈਨ ਦੀ ਪਾਲਣਾ ਕਰਨ ਵਿੱਚ ਅਸਫਲਤਾ ਦੀ ਜਾਂਚ ਕਰ ਰਹੀ ਹੈ। ਹਾਦਸੇ ਤੋਂ ਬਾਅਦ ਚੁਰਾਹੇ ਨੂੰ ਕਈ ਘੰਟਿਆਂ ਲਈ ਬੰਦ ਕਰ ਦਿੱਤਾ ਗਿਆ ਸੀ, ਪਰ ਸ਼ਾਮ ਚਾਰ ਵੱਜ ਕੇ ਚਾਲੀ ਮਿੰਟ ਦੇ ਕਰੀਬ ਫਿਰ ਖੋਲ੍ਹਿਆ ਗਿਆ। ਅੱਜ ਦੇ ਲਈ ਇੰਨਾ ਹੀ। ਮੈਨੂੰ Mandeep Pujara ਨੂੰ ਇਹ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਕੱਲ੍ਹ ਦੁਬਾਰਾ ਫਿਰ ਮਿਲਦੇ ਹਾਂ, ਤਦ ਤੱਕ ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।